ਅੱਜ ਸਾਡੀ ਪੱਠਾ ਐਸ਼ਸ਼ਨ ਦੀ ਜਿਲ੍ਹਾ ਫਤਿਹਗੜ੍ਹ ਦੀ ਮੀਟਿੰਗ ਹੋਈ ਜਿਸ ਵਿੱਚ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਗਿਆ ਸਾਨੂੰ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਉਹ ਪਾਇਲਟਸ ਦੇ ਉੱਪਰ ਤੇ ਮਾਈਨਿੰਗ ਦੇ ਉੱਪਰ ਹੈ ਜਿਹੜੀ ਪਹਿਲਾਂ ਸਾਡੀ ਮਾਈਨਿੰਗ ਦੀ 2 ਏਕੜ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ ਸਰਕਾਰ ਨੇ ਹੁਣ ਪਿਛਲੇ ਮਾਰਚ ਤੋਂ ਉਹ ਵੀ ਬੰਦ ਕਰ ਦਿੱਤੀ ਅਸੀਂ ਪੱਠੇ ਵਾਲੇ ਕੋਲੇ ਮਿੱਟੀ ਚਾਲਾ ਪੱਠੇ ਚਲਾ ਲਈ ਮਿੱਟੀ ਦਾ ਕੋਈ ਸਾਧਨ ਨਹੀਂ ਹੈ ਤੇ ਨਾ ਹੀ ਕੋਈ ਸਰਕਾਰ ਵੱਲੋਂ ਕੋਈ ਐਫਰਟ ਕੀਤੀ ਜਾ ਰਹੀ ਹੈ ਸਾਨੂੰ ਪਰਮਿਸ਼ਨਾਂ ਦਿੱਤੀਆਂ ਜਾਂ ਤੇ ਦੂਜਾ ਸਾਡੇ ਉੱਪਰ ਜਿਹੜੀ ਪ੍ਰਾਲੀ ਹੈ ਪ੍ਰਾਲੀ ਦੀ ਪੈਲਟਸ ਹੈ ਉਹ ਜ਼ਬਰਦਸਤੀ ਫੋਪੀ ਜਾ ਰਹੀ ਹੈ ਜਦੋਂ ਕਿ ਉਹ ਦੀ ਕੋਈ ਇਟ ਬੰਦ ਹੀ ਨਹੀਂ ਹੈ ਪੁਲਿਸ ਐਂਸ ਐਂਡ ਟੈਕਨੋਲੋਜੀ ਵਾਲਿਆਂ ਨੂੰ ਅਸੀਂ ਕਹਾਂ ਵੀ ਸਾਡੇ ਭੱਠੇ ਤੁਸੀਂ 2-4 ਰੱਖ ਰੱਖ ਲੋ ਲੈ ਕੇ ਚਲਾਓ ਪੈਲਟਸ ਨੂੰ ਉੱਥੇ ਵਰਤੋ ਵਰਤ ਕੇ ਸਾਨੂੰ ਉਹ ਦੱਸੋ ਤੁਸੀਂ ਕਿਵੇਂ ਚਲਾਈਏ ਉਹਦੀ ਸੀਬੀ ਬਹੁਤ ਘੱਟ ਹੈ ਉਹ ਕਾਮਯਾਬ ਨਹੀਂ ਹੈਗੀ ਇਸ ਦੇ ਇਸ ਰੋਸ ਦੇ ਸੰਬੰਧਿਤ ਵਿੱਚ ਅਸੀਂ ਤਕਰੀਬਨ ਸਾਰੇ ਜ਼ਿਲ੍ਹਾ ਪੱਠਾ ਮਾਲਕ ਤਕਰੀਬਨ 18 ਜੀ ਪੰਜਾਬ ਦੇ 18 ਜ਼ਿਲ੍ਹੇ ਅਸੀਂ 11 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੀਆਂ ਸੇਵਾਵਾਂ ਪੂਰਨ ਤੌਰ ਤੇ ਬੰਦ ਰੱਖ ਰਹੇ ਹਾਂ ਤੇ ਸਰਕਾਰ ਨੂੰ ਵੀ ਉਹ ਕੱਲੋਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਸਾਡੀ ਗੱਲ ਸੁਣੇ ਤੇ ਸਾਡੇ ਮਸਲੇ ਹੱਲ ਕਰੇ ਜੇ ਸਰਕਾਰ ਨਹੀਂ ਸੁਣਦੀ ਸਾਡੇ ਮਸਲੇ ਹੱਲ ਨਹੀਂ ਕਰਦੀ ਤਾਂ ਅਸੀਂ 1 ਸਤੰਬਰ ਤੋਂ ਲੰਬੇ ਸਮੇਂ ਲਈ ਆਪਣੀ ਹੜਤਾਲ ਕਰਾਂਗੇ ਪਲੀ ਸਰਕਾਰ ਨਾਲ ਕੋਈ ਗੱਲਬਾਤ ਹੋ ਰਹੀ ਹੈ ਇਸ ਬਾਰੇ ਇਸ ਮਤਲਬ ਕਿ ਸਰਕਾਰ ਨੂੰ ਜੋ 2-4 ਵਾਰ ਦੀ ਮਾਈਨਿੰਗ ਮੰਡਿਸਟਰ ਨੂੰ ਮਿਲੇ ਹੈ ਉਹ ਗੱਲਾਂ ਉਹਨਾਂ ਦੀ ਇਹੀ ਹੁੰਦੀਆਂ ਨੇ ਵੀ ਅਸੀਂ ਲੱਗੇ ਹੋਏ ਹਾਂ ਕਰ ਰਹੇ ਹਾਂ ਸਾਡਾ ਇਹ এনवायरमेंटਲ ਕਲੀਅਰਸ ਦਾ ਜਿਹੜਾ ਮਸਲਾ ਹੈ ਉਹ ਸੈਂਟਰ ਦਾ ਮਸਲਾ ਹੈ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਜਦੋਂ ਕਿ ਸਾਡਾ ਨਾਲ ਸਾਡੀ ਸਟੇਟ ਜਿਹੜੀ ਹਰਿਆਣਾ ਸਟੇਟ ਹੈ ਉੱਥੇ এনवायरमेंटਲ ਦਾ ਕੋਈ ਚੱਕਰ ਨਹੀਂ ਹੈ ਉੱਥੇ ਉੱਥੇ ਵੀ ਸਰਕਾਰ ਭਾਜੀਪੀ ਸਰਕਾਰ ਨੇ ਕੋਈ ਉੱਥੇ এনवायरमेंटਲ ਕਲੀਅਰਸ ਨਹੀਂ ਲਗਾਈ ਇਹ ਸਿਰਫ ਪੰਜਾਬ ਦੇ ਵਿੱਚ ਹੀ ਲੱਗੀ ਆ ਸਾਨੂੰ ਲੱਗ ਪਈ ਕਿ ਪੰਜਾਬ ਸਰਕਾਰ ਜਿਹੜੇ ਅਧਰੋਪ ਤੇ ਉਪਯੋਗ ਨੇ ਲੱਗਣੇ ਚਾਹੀਦੇ ਸੀ ਉਹਨੂੰ ਖਤਮ ਕਰਨ ਦਾ ਤਰੀਕਾ ਹੀ ਹੈ ਸਾਡੀ ਭੱਠਾ ਇੰਡਸਟਰੀ ਨੂੰ ਤਾਂ ਸਰਕਾਰ ਖਾਸ ਤੌਰ ਤੇ ਬੰਦ ਕਰਾਂ ਤੇ ਤੁਲੀ ਹੋਈ ਹੈ ਸਾਡੇ ਕੋਲ ਜਦੋਂ ਉਸਮਾਨ ਜੋਗ ਸੀਐਮ ਸਾਹਿਬ ਨੇ ਕਿਹਾ ਸੀ ਵੀ ਤੁਹਾਨੂੰ 5 ਏਕੜ ਦੀ ਪਰਮਿਸ਼ਨ ਦਵਾਂਗੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਸਾਡੇ ਕੋਲ ਪਹਿਲਾਂ 2 ਏਕੜ ਦੀ ਪਰਮਿਸ਼ਨ ਸੀ ਉਹ ਵੀ ਸਾਡੇ ਤੋਂ ਖੋਹ ਲਈ ਗਈ ਹੈ ਹੁਣ ਸਾਡੇ ਕੋਲ ਇਸ ਮਿੱਟੀ ਪੱਟਣ ਦੀ ਕੋਈ ਪਰਮਿਸ਼ਨ ਨਹੀਂ ਹੈ ਉਲਟਾ ਅਫਸਰ ਸਾਹੀ ਤੰਗ ਕਰਦੀ ਹੈ ਜੇ ਸਾਡੇ ਕੋਲ ਪ੍ਰਾਣੀਆਂ ਵੀ ਕੋਈ ਮਿੱਟੀਆਂ ਪਈਆਂ ਉਹ ਵੀ ਅਫਸਰ ਸਾਹਿਬ ਤੰਗ ਕਰਦੀ ਐ ਤੇ ਇਸ ਕਰਕੇ ਸਾਡੀ ਮਜਬੂਰੀ ਐ ਵੀ ਸਾਨੂੰ ਪੱਠੇ ਬੰਦ ਕਰਨੇ ਪੈਣਗੇ ਪ੍ਰਾੜੀ ਦੀ ਗੱਲ ਕੀਤੀ ਤੁਹਾਡੇ ਥੋਖੇ ਉਹ ਪ੍ਰਾੜੀ ਦੇ ਨਾਲ ਕੀ ਨਜ਼ਰੋਂ ਤੁਹਾਨੂੰ ਫਾਇਦਾ ਕੀ ਨਹੀਂ ਸਾਨੂੰ ਪ੍ਰਾੜੀ ਦੀ ਜਿਹੜੀ ਉਹ ਬ੍ਰਿਕਟਸ ਬਣਦੀ ਐ ਅਸੀਂ ਉਹਨੂੰ ਯੂਜ਼ ਕਰਦੇ ਹਾਂ ਉਹਦੀ ਇਟਾਂ ਪੱਕਦੀ ਉਹਦੇ ਵਿੱਚ ਸੀਵੀ ਵਗੈਰਾ ਹੈ ਨਹੀਂ ਤੇ ਆ ਸੀਵੀ ਉਹਦੀ ਸਿਰਫ 2800 ਐ ਜਦੋਂ ਕੋਈ ਕੋਲੇ ਦੀ ਸੀਵੀ ਜਾਈਗੀ 7200 ਐ ਉਹਦੀ ਇੱਟੀ ਨਹੀਂ ਪੱਕ ਬਣਦੀ ਹੈਗੀ ਰੇਟ ਉਹਦਾ ਬਹੁਤ ਜ਼ਿਆਦਾ ਕੋਲੇ ਦੇ ਬਰਾਬਰ ਰੇਟ ਆ ਅੱਜ ਦੀ ਡੇਟ ਚ ਜਿਸ ਤਰ੍ਹਾਂ ਕੋਲਾ ਆਂਦਾ ਉਸੇ ਰੇਟ ਉਹ ਪ੍ਰਾਲੀ ਦਾ ਰੇਟ ਆ ਬੰਦ ਕਰਨ ਤੋਂ ਇਲਾਵਾ ਕੁਝ ਵਰਤ ਕੀਤਾ ਜਾਊਗਾ ਹੜਤਾਲ ਕਰਾਂਗੇ ਉਹ ਅਸੀਂ ਧਰਨਾ ਦੇਵਾਂਗੇ ਜੀ ਡਿਸਟ੍ਰਿਕਟ ਲੈਵਲ ਤੇ ਸਰਕਾਰ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ ਸਰਕਾਰ ਨੂੰ ਦਿਲਾਂ ਦੀ ਕੋਸ਼ਿਸ਼ ਕਰਾਂਗੇ ਸਾਡਾ ਸੇਲਾ ਬੰਦ ਕਰਨ ਦਾ ਮਕਸਦ ਇੱਕੋ ਹੀ ਹੈ ਵੀ ਸਰਕਾਰ ਸਾਡੀ ਗੱਲ ਸੁਣੇ ਸਾਡੀ ਇੰਡਸਟਰੀ ਚਲਾਵੇ ਨਸਤੀ ਨੂੰ ਬੰਦ ਕਰਾਉਣ ਵੱਲ ਨਾ ਤੁਰੇ One of the premium and prestigious professional institutes providing a wide range of professional courses with 100% placement assistance. We are Sri Sai Group of Institutes.